ਅਵੇਅਰਨੈਸ ਆ, ਪਤਾ ਲੱਗ ਜਾਂਦਾ ਵੀਰੇ ਕੰਮ ਕਰਾਉਣ ਦਾ। ਕੰਮ ਹਮੇਸ਼ਾ ਜਿੱਥੋਂ ਵੀ ਕਰਾਉਣਾ ਵਧੀਆ ਤੋਂ ਕਰਾਓ, ਦੇਖ ਕੇ ਕਰਾਓ, ਕੰਮ ਪੁਰਾਣੇ ਕੀਤੇ ਹੋਏ ਦੇਖ ਕੇ ਕਰਾਓ। ਇਹ ਹਮੇਸ਼ਾ ਹੀ ਅਸੀਂ ਆਪਦੇ ਹਿਸਾਬ ਨਾਲ ਬਣਾ ਕੇ ਲਾਉਂਦੇ ਆ। ਇਹਦੀ ਜਿਹੜੀ ਤੁਹਾਡੀ ਵਾਇਰ ਆ ਉਹ ਵੀ ਸਾਰੀ ਵਿੱਚ ਦੀ ਲੰਘਾਉਂਦੇ ਆਪਾਂ, ਠੀਕ ਆ। ਇਹ ਆਪਦੇ ਹਿਸਾਬ ਨਾਲ, ਸਾਈਜ਼ ਦੇ ਹਿਸਾਬ ਨਾਲ ਜਿੱਥੇ ਜਿੰਨੀ ਲੋੜ ਹੁੰਦੀ ਆ, ਉੱਚਾ ਕਰਨਾ ਜਾਂ ਨੀਵਾਂ ਕਰਨਾ ਜਾਂ ਸਾਈਡ ਨੂੰ ਕਰਨਾ, ਉਹ ਪ੍ਰੋਪਰ ਬਣਾਈ ਦੀ ਹੈ, ਠੀਕ ਹੈ ਜੀ। ਤੇ ਜਿਹੜੀ ਫਿਟਿੰਗ ਆ, ਫਿਟਿੰਗ ਨੂੰ ਜਿਹੜੀ ਆ ਉਹ ਚੰਗੀ ਨੂੰ ਪ੍ਰੈਫਰੈਂਸ ਦਿਓ, ਹਨਾ। ਫਿਟਿੰਗ ਨਾ ਉੱਦਾਂ ਕਰਾਓ, ਰੇਟ ਜੀ ਦੇ ਵਿੱਚ ਕੰਮ ਨਾ ਕਰਾਓ, ਵਧੀਆ ਹੀ ਕਰਾਓ। ਸਤਿ ਸ਼੍ਰੀ ਅਕਾਲ ਦੋਸਤੋ, ਚੱਲਦੇ ਹਾਂ ਜੀ ਅਗਲੇ ਕੰਮ ਵੱਲ। ਅੱਜ ਹੈਗੇ ਆ ਜੀ ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ। ਇਹ ਕੋਠੀ ਲਗਭਗ ਹੋ ਗਈ 25-30 ਸਾਲ ਪੁਰਾਣੀ। ਤੇ ਮੇਨ ਪਰਪਸ ਇਹਦੀ ਫਿਟਿੰਗ ਦਿਖਾਉਣ ਦਾ ਹੀ ਆ, ਤੇ ਤੁਹਾਨੂੰ ਫਿਟਿੰਗ ਦਿਖਾਉਣੀ ਆ ਆਪਾਂ ਵੀ ਫਿਟਿੰਗ ਕਿਵੇਂ ਕੀਤੀ ਆ। ਇਹ ਸਾਰੀ ਜਿਹੜੀ ਆ ਫਿਟਿੰਗ ਆਪਾਂ ਹਮੇਸ਼ਾ ਜਿਹੜਾ ਆਪਣੀ ਮੇਨ ਹੁੰਦਾ ਫਿਟਿੰਗ ਤੇ ਹੀ ਆਪਾਂ ਜਿਹੜਾ ਧਿਆਨ ਦੇਈਦਾ। ਫਿਟਿੰਗ ਹੀ ਜ਼ਰੂਰੀ ਆ, ਜੇ ਫਿਟਿੰਗ ਮਾੜੀ ਹੋ ਗਈ ਤਾਂ ਫਿਰ ਕੰਮ ਦਾ ਕੋਈ ਫਾਇਦਾ ਨਹੀਂ। ਤੇ ਪਹਿਲਾਂ ਤਾਂ ਅੰਕਲ ਹੋਣੀ ਸਾਨੂੰ ਕਹਿ ਰਹੇ ਸੀ ਵੀ ਤਾਰਾਂ ਕੋਈ ਚੱਕਰ ਨਹੀਂ ਆਏ ਪਾ ਪਰ ਨਹੀਂ, ਅਸੀਂ ਕਿਹਾ ਵੀ ਅਸੀਂ ਸਾਡਾ ਪ੍ਰੋਟੋਕਾਲ ਆ, ਅਸੀਂ ਆਪਣੇ ਪ੍ਰੋਟੋਕਾਲ ਨਾਲ ਕੰਮ ਕਰਾਂਗੇ। ਤੇ ਅੰਡਰਗਰਾਊਂਡ ਵੀ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਕੋਠੀ ਜ਼ਿਆਦਾ ਪੁਰਾਣੀ ਹੋਣ ਕਰਕੇ ਹੈ ਨਾ ਜਿਹੜੀ ਉਹਦੀ ਫਿਟਿੰਗ ਸੀ ਉਹ ਜ਼ਿਆਦਾ ਜਿਹੜੀ ਕੁਛ ਸੀਗੀਆਂ ਪਾਈਪਾਂ ਅੱਧੀ ਇੰਚੀ ਪਾਈਆਂ ਹੋਈਆਂ ਸੀ, ਉਹਦੇ ਵਿੱਚ ਤਾਰਾਂ ਪਹਿਲਾਂ ਹੀ ਬਹੁਤ ਜ਼ਿਆਦਾ ਸੀ ਤੇ ਨਹੀਂ ਹੋਇਆ। ਤੇ ਪਰ ਫਿਰ ਵੀ ਅਸੀਂ ਜਿਹੜੀ ਆ ਉਹ ਕੋਸ਼ਿਸ਼ ਕੀਤਾ ਵੀ ਵਧੀਆ ਤਰੀਕੇ ਨਾਲ ਕੰਮ ਕੀਤਾ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਤੇ ਫਰੰਟ ਤੇ ਜਿਹੜੀ ਆਪਾਂ ਕੋਈ ਵੀ ਪਾਈਪ ਦਿਖਾਈ ਨਹੀਂ, ਜਿਹੜਾ ਇੱਥੇ ਬਿਜਲੀ ਵਾਲਿਆਂ ਦੀਆਂ ਜਿਹੜੀਆਂ ਤਾਰਾਂ ਤੂਰਾਂ ਥੋੜ੍ਹੀਆਂ ਜਿਹੀਆਂ ਬਾਈ ਹੁਣਾਂ ਦੀਆਂ ਇੱਦਾਂ ਹੀ ਇੱਥੇ ਪਾਈਆਂ ਹੋਈਆਂ। ਇਹਦੇ ਤੋਂ ਵੀ ਜ਼ਰੂਰ ਗੁਰੇਜ਼ ਕਰਿਆ ਕਰੋ, ਤਾਰਾਂ ਯਾਰ ਪ੍ਰੋਪਰ ਹੀ ਪਾਇਆ ਕਰੋ। ਤੇ ਆਪਾਂ ਦਿਖਾਉਂਦੇ ਹਾਂ ਪਹਿਲਾ ਕੈਮਰਾ ਇੱਧਰਲੀ ਸਾਈਡ ਵਗੈਰਾ ਰੱਖਿਆ ਹੋਇਆ, ਕਾਰ ਖੜ੍ਹੀ ਆ, ਇਹ ਲਾਇਆ ਆਪਾਂ, ਦੇਖ ਪਾ ਰਹੇ ਹੋ ਤੁਸੀਂ। ਪ੍ਰੋਪਰ ਬਿਲਕੁਲ ਅੱਧੀ ਇੰਚ ਜਿਹੜੀ ਆ ਬਿਲਕੁਲ ਨਰੋਈ ਪਾਈਪ ਲਿਆ ਕੇ ਪਾਈ ਦੀ ਆ, ਹਨਾ। ਅੱਧੀ ਇੰਚੀ ਪਾਈਪ ਹੀ ਬਹੁਤ ਆ, ਤਾਰਾਂ ਦੇ ਵਿੱਚ ਥੋੜ੍ਹੀਆਂ ਲੰਘਣੀਆਂ ਹੁੰਦੀਆਂ, ਇੰਚੀ ਪਾਈਪ ਫਿਰ ਬਾਹਲੀ ਸ਼ੋਅ ਹੁੰਦੀ ਆ। ਅੱਧੀ ਇੰਚੀ ਪਾਈਪ ਦਾ ਹੀ ਫਾਇਦਾ ਹੁੰਦਾ ਵੀ ਜਦੋਂ ਮੰਨ ਲਓ ਆਪਣਾ ਪੇਂਟ ਵਗੈਰਾ ਹੋ ਗਿਆ, ਸਾਰਾ ਕੁਛ ਅੰਡਰਗਰਾਊਂਡ ਹੋ ਜਾਂਦਾ। ਚੱਲਦੇ ਹਾਂ ਅਗਲੇ ਕੈਮਰੇ ਵੱਲ। ਇੱਥੇ ਆਪਾਂ ਪੰਜ ਕੈਮਰੇ ਲਾਏ ਆ ਤੇ IP ultra series ਸਾਰਾ ਆਪਾਂ ਲਾਇਆ ਇੱਥੇ। ਫਿਟਿੰਗ ਕਰਿਓ ਚੈੱਕ ਜੀ। ਉੱਪਰ ਕੈਮਰਾ ਗਿਆ, ਸਾਰੀ ਪਾਈਪ ਪਈ ਆ। ਮੇਨ ਡੋਰ ਤੇ ਲਿਆਂਦਾ ਕੈਮਰਾ, ਉਹ ਵੀ ਦਿਖਾਉਣੇ ਤੁਹਾਨੂੰ। ਪ੍ਰੋਪਰ ਜਿਹੜੀ ਮੇਨ ਡੋਰ ਤੇ ਪਾਈਪ ਆ ਜਿਹੜੀ ਪ੍ਰੋਪਰ ਬਣਾ ਕੇ ਲਾਈ ਆਪਾਂ। ਇਹ ਹਮੇਸ਼ਾ ਹੀ ਅਸੀਂ ਆਪਦੇ ਹਿਸਾਬ ਨਾਲ ਬਣਾ ਕੇ ਲਾਉਂਦੇ ਆ। ਇਹਦੀ ਜਿਹੜੀ ਤੁਹਾਡੀ ਵਾਇਰ ਆ ਉਹ ਵੀ ਸਾਰੀ ਵਿੱਚ ਦੀ ਲੰਘਾਉਂਦੇ ਆਪਾਂ, ਠੀਕ ਆ। ਇਹ ਆਪਦੇ ਹਿਸਾਬ ਨਾਲ, ਸਾਈਜ਼ ਦੇ ਹਿਸਾਬ ਨਾਲ ਜਿੱਥੇ ਜਿੰਨੀ ਲੋੜ ਹੁੰਦੀ ਆ, ਉੱਚਾ ਕਰਨਾ ਜਾਂ ਨੀਵਾਂ ਕਰਨਾ ਜਾਂ ਸਾਈਡ ਨੂੰ ਕਰਨਾ, ਉਹ ਪ੍ਰੋਪਰ ਬਣਾਈ ਦੀ ਹੈ, ਠੀਕ ਹੈ ਜੀ। ਇਹ ਪ੍ਰੋਪਰ ਹੀ ਬਣਾਈ ਆਪਾਂ। ਇਹ ਤਕਰੀਬਨ ਜਦੋਂ ਦੇ ਕੰਮ ਕਰਦੇ ਆ ਇਸੇ ਤਰ੍ਹਾਂ ਹੀ ਬਣਾਉਂਦੇ ਆ ਆਪਾਂ। ਅਸੀਂ ਪਹਿਲਾਂ ਵੀਡੀਓ ਨਹੀਂ ਪੈਂਦੀ ਸੀ, ਹੁਣ ਆਪਾਂ ਵੀਡੀਓ ਪਾ ਦਿੰਦੇ ਆ। ਤੇ ਜਿਹੜੀ ਫਿਟਿੰਗ ਆ, ਫਿਟਿੰਗ ਨੂੰ ਜਿਹੜੀ ਆ ਉਹ ਚੰਗੀ ਨੂੰ ਪ੍ਰੈਫਰੈਂਸ ਦਿਓ, ਹਨਾ। ਫਿਟਿੰਗ ਨਾ ਉੱਦਾਂ ਕਰਾਓ, ਰੇਟ ਜੀ ਦੇ ਵਿੱਚ ਕੰਮ ਨਾ ਕਰਾਓ, ਵਧੀਆ ਹੀ ਕਰਾਓ ਜੇ ਤੁਸੀਂ ਲਾਈਫ ਲੈਣੀ ਆ। ਨਵੀਂ ਤਕਨੀਕ ਆ, IP ਦੇ ਵਿੱਚ ਹੀ ਕੰਮ ਕਰਾਓ। ਇਹ ਸਾਰਾ IP ਦੇ ਵਿੱਚ ਹੀ ਮੋਸਟਲੀ ਆਪਾਂ ਕੰਮ ਕਰਦੇ ਆ। ਇਹ ਵੀ ਸਾਰਾ IP 'ਚ ਕੀਤਾ। 2 ਮੈਗਾਪਿਕਸਲ ਅਲਟਰਾ ਸੀਰੀਜ਼ ਇੱਥੇ ਆਪਾਂ ਯੂਜ਼ ਕੀਤੀ ਆ।
ਤੇ ਕੁਆਲਿਟੀ ਤਾਂ ਜਦੋਂ ਆਪਾਂ ਮਟੀਰੀਅਲ ਚੰਗਾ ਲਾਤਾ, ਉਹ ਬਣਨੀ ਹੀ ਬਣਨੀ ਆ, ਬਣ ਹੀ ਜਾਂਦੀ ਆ, ਕੋਈ ਦਿੱਕਤ ਆਉਂਦੀ ਨਹੀਂ, ਹੈ ਨਾ। ਇਹ ਇੱਧਰ ਉੱਪਰ ਵੀ ਆਪਾਂ ਛੱਤ ਤੇ ਕੈਮਰਾ ਲਾਇਆ, ਦੇਖ ਪਾ ਰਹੇ ਹੋ ਤੁਸੀਂ। ਉੱਚਾ ਕਰਕੇ ਹਮੇਸ਼ਾ, ਮੰਨ ਲਓ ਜਿਹੜਾ ਇਹਨੂੰ ਉੱਚਾ ਕਰਕੇ ਲਾਓ ਹਮੇਸ਼ਾ, ਜਿਹੜਾ ਉੱਪਰ ਲਾਉਣਾ ਆਪਾਂ ਪ੍ਰੋਪਰ ਵੇ ਨਾਲ ਲੇਆਊਟ ਜ਼ਰੂਰ ਪਹਿਲਾਂ ਬਣਾਓ, ਹਨਾ, ਲੇਆਊਟ ਬਣਾ ਕੇ ਕੰਮ ਕਰੋ। ਤੇ ਅੰਦਰ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ ਸਾਰਾ ਸਿਸਟਮ, ਹਨਾ। ਚੱਲਦੇ ਆ ਜੋ। ਸਾਰੀ ਫਿਟਿੰਗ ਜਿਹੜੀ ਅੰਡਰਗਰਾਉਂਡ ਕੀਤੀ ਆ, ਤੁਸੀਂ ਦੇਖ ਰਹੇ ਹੋ, ਸਾਰੀ ਪਾਈਪ ਪਾਈ ਆਪਾਂ, ਓਪਨ ਜਿਹੜੀ ਤਾਰ ਆ ਕੋਈ ਵੀ ਨਹੀਂ ਦਿਖਾਈ ਆਪਾਂ। ਜੀਓ ਦਾ ਜਿਹੜਾ ਇੱਥੇ ਨੈਟ ਲੱਗਾ, ਇਹਦੀ ਵੀ ਤਾਰ ਉਹ ਪਹਿਲਾਂ ਉਦਾਂ ਹੀ ਪਾਈ ਹੋਈ ਸੀ, ਸਾਰੀ ਆਪਾਂ ਅੰਡਰਗਰਾਉਂਡ ਹੀ ਲੰਘਾ ਕੇ ਲਿਆਏ ਆ ਜੀ। ਇਸ ਤਰ੍ਹਾਂ ਦਾ ਸਾਫ ਸੁਥਰਾ ਕੰਮ ਕਰਾਉਣ ਲਈ, ਵਧੀਆ ਫਿਟਿੰਗ ਕਰਾਉਣ ਦੇ ਲਈ, ਹਨਾ, ਬ੍ਰਾਂਡ ਦੇ ਵਿੱਚ ਕੰਮ ਕਰਾਉਣ ਲਈ ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਆ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ।